ਵਿਦਾਇਕਾਂ ਨੂੰ ਬੇਨਤੀ ਕੀਤੀ ਸੀ ਵਿਦਾਇਕਾਂ ਸਾਡੇ ਇੱਥੇ 26/11 ਨੂੰ ਆਏ ਸੀ ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ ਉਹਨਾਂ ਨੇ ਕਈ ਅਸੀਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਸੀ ਸਾਡੇ ਹਾਲ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ ਅਖਰੀ ਗੱਲ ਹੈ ਇਹ ਅਸੀਂ ਪਿੰਡ ਦੇ ਧਰ ਵਾਸਤੇ ਕਰ ਰਹੇ ਹਾਂ ਰਵੀ ਪ੍ਰੈਚ ਹੈ ਰੱਬ ਵੀ ਜੇ ਕਿਸਵਤ ਹੋਇਆ ਨਾ ਦਿੱਤੇ ਕੀ ਕੀ ਪਤਾ ਹੈ ਸਾੜਾ ਵੀ ਮਕਸੀ ਰਹੀ ਹੈ ਪਰ ਨੂੰ ਇਹੀ ਕਹਿਣਗੇ ਕਹਿੰਦਾ ਹੈ ਵੀ ਭਾਈ ਇੰਨੀਆਂ ਵੀ ਸੜਕਾਂ ਰਹਿਣੀਆਂ ਉਹਨਾਂ ਨੂੰ ਜਿੰਨੇ ਵੀ ਪੁਲ ਰਹਿੰਦੇ ਆ ਉਹਨਾਂ ਨੂੰ ਜਿਹੜਾ ਹੈ ਉਹ ਰੈਗੂਲਰ ਕੋ ਬੜਾਉਣਾ ਤੇ ਢੁਕੋ ਢੇ ਆਪਾਂ ਕਿਸੇ ਦਾ ਆਸਾਨ ਲੈਣ ਨਾਲੋਂ ਕਿਸੇ ਸਿਆਸੀ ਆਗੂ ਦਾ ਆਸਾਨ ਲੈਣ ਨਾਲੋਂ ਆਪਾਂ ਆਪਣੇ ਪਿੰਡ ਚ ਦੋ ਦੋ ਤਿੰਨ ਤਿੰਨ ਦੀਪਰਾਂ ਦੀ ਗੱਲ ਹੈ ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪਿੰਡ ਦੀ ਆਪ ਕਰ ਲਓ ਹੁਣ ਇਹ ਸਰਕਾਰਾਂ ਦੇ ਹੱਥ ਘੜੇ ਹੋਗੇ ਇੰਨਾ ਕਿ ਤਾਂ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਕੱਟੋਕਟਾ ਆਪਣੇ ਆਪਣੇ ਪਿੰਡ ਵਿੱਚ ਆਪਾਂ ਨੂੰ ਪਰਲਾ ਕਰਨਾ ਚਾਹੀਦਾ ਜਿਕਰ 4 ਕਰੋੜ ਦਾ ਗੀਲਾ ਹੋ ਗਿਆ ਹੁਣ ਜਿਹੜੇ ਪਿੰਡਾਂ 'ਚ 5 ਕਰੋੜ ਦਾ ਗੀਲਾ ਹੈਗਾ ਵੀ ਨਹੀਂ ਹੁਣ ਇੱਕ ਪਰਿਵਾਰ ਦਾ ਬੰਦਾ ਜੇ 500 ਰੁਪਏ ਆਪਣੇ ਪਿੰਡ ਵਾਸਤੇ ਕੋਈ ਇਕੱਠਾ ਕਰਕੇ ਲਾ ਦੂਗਾ ਉਹ ਬੜੀ ਗੱਲ ਨਹੀਂ ਹੈਗੀ 5 ਕਰੋੜ ਲਈ ਤਾਂ ਦੂਰ ਦੀ ਗੱਲ ਹੈ ਪੰਜਾਬ ਤਾਂ ਗੁਰੂਆਂ ਦਾ ਵਕਸ਼ਿਆ ਹੋਇਆ ਏ ਇੱਥੇ ਵਿੱਚ 5 ਕਰੋੜ 50 ਲੱਖ ਦੀ ਕੋਈ ਗੱਲ ਨਹੀਂ ਤੁਸੀਂ ਹੜਾਂ 'ਚ ਦੇਖ ਲਿਆ ਆ ਸਮਾਜ ਨੂੰ ਅੱਗੇ ਲਾ ਕੇ ਰਾਜਨੀਤੀ ਕਰ ਲਈ ਉਹ ਵੀ ਚੰਗੀ ਗੱਲ ਆ ਫਿਰ ਆਪਾਂ ਬਰਾਈ ਨਹੀਂ ਕਰਦੇ ਠੀਕ ਆ ਜੋ ਕੋਈ ਸਹਿਯੋਗ ਕਰ ਰਿਹਾ ਵਧੀਆ ਗੱਲਾਂ ਕਰਨਾ ਚਾਹੀਦੇ ਸਿਆ ਆਪਾਂ 200 ਕਰਮਾ ਦੇ 100-100 5-500 ਰੁਪਏ ਇਕੱਠਾ ਕਰਕੇ 50-60 ਹਜ਼ਾਰ ਦੀ ਗੱਲ ਨਹੀਂ ਪੰਜ ਚਾਰ ਗੱਡੀਆਂ ਪੈ ਜੰਦੀਆਂ ਲੱਖ ਰੁਪਏ ਲੱਗ ਜੂਗਾ ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕਾਂ ਦੀ ਬਜਾਏ ਆਪ ਬਣਾ ਲਓ ਸਭ ਤੋਂ ਵਧੀਆ ਆ ਛੱਡ ਦਿਓ ਛੱਡ ਹਾਂਜੀ ਮੈਂ ਆਪਣੇ ਸਿੰਘਪਰਾ ਤਹਿਸੀਲ ਖਰੜ ਜਿਲ੍ਹਾ ਮੁਹਾਲੀ ਦਾ ਸਰਪੰਚ ਹਾਂ ਅੱਜ ਪਿੰਡਾਂ ਦੇ ਵਿੱਚ ਸੜਕਾਂ ਜਿਹੜੀਆਂ ਠੀਕ ਕਰਵਾਉਣ ਦਾ ਜਿੱਥੇ ਤੱਕ ਮੈਂ ਸਮਝਦਾ ਹਾਂ ਵੀ ਜਿਹੜੇ ਪਿੰਡ ਸਾਡੇ ਪਿੰਡ ਦਾ ਹਾਲ ਹੈ ਸਾਰੀਆਂ ਸੜਕਾਂ ਟੁੱਟੀਆਂ ਮੈਂ ਕਰਾਲੀ ਨਹੀਂ ਜਾਂਦੇ ਤਾਂ ਨਹੀਂ ਜਾ ਹੁੰਦਾ ਘਰੂਏ ਨਹੀਂ ਜਾਂਦੇ ਤਾਂ ਨਹੀਂ ਜਾ ਹੁੰਦਾ ਇੱਧਰ ਪੰਡੀਕੜ ਵੱਲ ਨੂੰ ਜਾਂਦੇ ਤਾਂ ਨਹੀਂ ਆ ਹੁੰਦਾ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਤਾਂ ਇਹਨੂੰ ਅਸੀਂ ਸੋਚ ਸਮਝ ਕੇ ਰਵੀ ਬੜੈਚ ਨਾਲ ਸਲਾਹ ਕਰਕੇ ਅਸੀਂ ਆਪ ਪਰਾਲਾ ਕੀਤਾ ਹੈ ਕਿ ਆਪਣੇ ਕੋਲੋਂ ਹੀ ਹੀ ਇਹਨਾਂ ਨੂੰ ਠੀਕ ਕਰੀਏ ਅਸੀਂ ਉਹੀ ਮਕਸਦ ਨੂੰ ਲੈ ਕੇ ਅੱਜ ਟਿੱਪਰ ਮੰਗਾਇਆ ਹੋਇਆ ਹੈ ਇੱਕ ਟਿੱਪਰ ਹੋਰ ਹੋਏਗਾ ਤਾਂ ਕਿ ਅਸੀਂ ਆਪਣੀਆਂ ਪਿੰਡ ਦੀਆਂ ਜਿੰਨੀਆਂ ਸੜਕਾਂ ਹਨ ਉਹਨਾਂ ਨੂੰ ਠੀਕ ਕਰ ਸਕੀਏ ਸਰਪੰਚ ਸਾਹਿਬ ਜਿੱਥੇ ਸ਼ਰਾਬ ਦਾ ਠੇਕਾ ਉੱਥੋਂ ਲੈ ਕੇ ਜਿਹੜਾ ਕਾਫੀ ਬੱਚੇ ਸਕੂਲਾਂ ਦੀਆਂ ਗੱਡੀਆਂ ਨਿਕਲਦੀ ਹੈ ਉਹ ਵੀ ਕਾਫੀ ਹਾਲਾਤ ਖਰਾਬ ਨੇ ਕੀ ਉਹਨਾਂ ਨੂੰ ਸੁਧਾਰਨ ਦੇ ਲਈ ਵੀ ਹੁਣ ਯਤਨ ਕੀਤੇ ਜਾਣਗੇ ਦੇਖੋ ਜੀ ਅਸੀਂ ਜਿੱਥੇ ਤੱਕ ਸਾਡਾ ਹਲਕਾ ਪਿੰਡ ਹੈ ਠੇਕੇ ਤੇ ਉਹਨਾਂ ਤੱਕ ਸਾਡਾ ਹਲਕਾ ਹੈ ਠੇਕੇ ਤੋਂ ਉਰੋਂ ਤੋਂ ਜੇ ਸਾਡੇ ਕੋਲ ਟਿੱਪਰ ਬਚੇ ਤਾਂ ਅਸੀਂ ਜ਼ਰੂਰ ਬਾਈਪਾਸ ਤੱਕ ਵੀ ਲਾਵਾਂਗੇ ਇਦੇ ਸਬੰਧ ਵਿੱਚ ਮੈਡਮ ਤਾਂ ਗੱਲ ਕੀਤੀ ਹੈ ਵਿਧਾਇਕਾ ਤੱਕ ਵੀ ਸਾਡੀ ਸਾਡੀ ਵਿਧਾਇਕਾ ਨੂੰ ਬੇਨਤੀ ਕੀਤੀ ਸੀ ਵਿਧਾਇਕਾ ਸਾਡੇ ਇੱਥੇ 26 11 ਨੂੰ ਆਏ ਸੀ ਅੱਜ ਦੇਖ ਲਓ ਕਿੰਨੇ ਮਹੀਨੇ ਹੋ ਗਏ ਉਹਨਾਂ ਨੇ ਕਈ ਅਸੀਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਸੀ ਸਾਡੇ ਹਾਲ ਤੱਕ ਕੋਈ ਸਮੱਸਿਆ ਹੱਲ ਨਹੀਂ ਹੋਈ ਆ ਸਰਪੰਚ ਸਾਹਿਬ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੀ ਆ ਵੀ ਪੰਚਾਇਤਾਂ ਸਰਪੰਚ ਸੰਮਤੀ ਨਾਲ ਬਣੂਗੀਆ ਉਹਨਾਂ ਨੂੰ 5 ਲੱਖ ਦਾ ਤੋਹਫਾ ਦਿੱਤਾ ਜਾਊਗਾ ਤੁਹਾਡੀ ਵੀ ਪੰਚਾਇਤ ਜਿਹੜੀ ਸਰਪੰਚ ਸੰਮਤੀ ਨਾਲ ਬਣੀ ਸੀਗੀ ਕੀ ਮਿਲਿਆ ਜੀ ਕੁਝ ਬਿਲਕੁਲ ਠੀਕ ਹੈ ਤੁਹਾਡੀ ਗੱਲ ਸਰਬਸੰਮਤੀ ਦੇ ਨਾਲ ਸਾਡੀ ਪੰਚਾਇਤ ਬਣੀ ਹੈ ਪਰ ਸਾਨੂੰ ਮਿਲਿਆ ਕੁਝ ਨਹੀਂ ਕੀ ਕਹਿੰਦੇ ਹੋ ਸਰਕਾਰ ਨੂੰ ਸਰਕਾਰ ਨੂੰ ਤਾਂ ਸਰਕਾਰ ਨੇ ਕਹਿਣਾ ਸਾਨੂੰ ਕਿ ਤੁਹਾਡੇ ਖਾਤੇ 'ਚ ਪੈਸੇ ਜਮ੍ਹਾਂ ਹੋਗੇ ਜਾਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਹੋਗੇ ਸਾਨੂੰ ਨਹੀਂ ਮਿਲਿਆ ਕੋਈ ਸੋਦੀ ਸੜਕਾਂ ਤਾਂ ਰਣਜੀਤ ਸਿੰਘ ਗਿੱਲ ਵੀ ਆਪਣੇ ਤੌਰ ਤੇ ਬਣਾ ਰਹੇ ਆ ਦੇਖੋ ਜੀ ਇਹ ਜਿਹੜੀ ਹੈ ਸਿਆਸੀ ਗੱਲ ਹੈ ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ ਤਾਂ ਆਹ ਵੱਖਰੀ ਗੱਲ ਹੈ ਇਹ ਸਿ ਪਿੰਡ ਦੇ ਧਰ ਵਾਸਤੇ ਕਰ ਰਹੇ ਹੈ ਰਵੀ ਪ੍ਰੈਚ ਹੈ ਇਹ ਰਬੀ ਜੇ ਕਿਸ ਵਕਤ ਹੋਇਆ ਨਾ ਦੇ ਕਿ ਕੀ ਪਤਾ ਹੈ ਸਨਖੜਾ ਵੀ ਮਕਸਦ ਨਹੀਂ ਹੋਵੇ ਨਹੀਂ ਸਮਾਂ ਤਾਂ ਬਹੁਤ ਹੋ ਗਿਆ ਫਿਰ ਹੁਣੇ ਹੀ ਸ਼ੁਰੂਆਤ ਕੀਤੀ ਹੈ ਜੀ ਪਹਿਲਾਂ ਵੀ ਬਣਾਈਆਂ ਜਾ ਸਕਦੀਆਂ ਸੀ ਕਿਉਂਕਿ ਜਿਆਦਾਤਰ ਇਹ ਇਹ ਸ਼ੁਰੂਆਤ ਇਸ ਕਰਕੇ ਕੀਤੀ ਹੈ ਕਿਉਂਕਿ ਜਦੋਂ ਸਰਕਾਰ ਨੇ ਇਹ ਕੰਮ ਸ਼ੁਰੂ ਹੀ ਨਹੀਂ ਕਰਿਆ ਕਿਤੇ ਤਾਂ ਸਾਨੂੰ ਇਹ ਆਪ ਕਰਨਾ ਪੈ ਰਿਹਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਮੈਂ ਸਰਕਾਰ ਨੂੰ ਇਹੀ ਕਹਿਣਾ ਇਹ ਚਾਹੁੰਦਾ ਹੈ ਵੀ ਭਾਈ ਜਿੰਨੀਆਂ ਵੀ ਸੜਕਾਂ ਰਹਿਣੀਆਂ ਨੇ ਉਹਨਾਂ ਨੂੰ ਜਿੰਨੇ ਵੀ ਪੁਲ ਰਹਿੰਦੇ ਆ ਉਹਨਾਂ ਨੂੰ ਜਿਹੜਾ ਹੈ ਉਹ ਰੈਗੂਲਰ ਕਰੋ ਬਣਾਓ ਉਹਨਾਂ ਨੂੰ ਹਾਂਜੀ ਸਰਕਾਰ ਤਾਂ ਕਹਿੰਦੀ 2 ਮਹੀਨੇ ਰੁਕ ਜਾਓ ਬਣ ਜਾਣੀ ਸਾਰੇ ਪੰਜਾਬ ਦੀਆਂ ਸੜਕਾਂ ਬਣਾ ਦਿੰਦੇ ਸਰਕਾਰ ਜਿਹੜੀ ਆਪਣੇ ਤਾਂ ਠੀਕ ਹੈ ਉਹ ਗੱਲ ਐਦਾਂ ਵੀ ਪੰਜਾਬ ਐਤਕੀ ਹੜਾਂ ਨੇ ਮਾਰ ਲਿਆ ਹੜਾਂ ਕਰਕੇ ਉਹ ਅੱਗੇ ਕਰ ਰਹੇ ਹੁਣੇ ਹਾਂਜੀ ਲੱਗਦਾ ਵੀ ਹੜਾ ਦਾ ਅਸਰ ਇੱਧਰ ਵੀ ਹੋ ਗਿਆ ਇੱਧਰ ਵੀ ਹੋ ਗਿਆ ਤਾਂ ਗਿਆ ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਂ ਦੇ ਹੁੰਦੇ ਦੇਖੋ ਕਹਿਣਾ ਤਾਂ ਆਹੀ ਚਾਹੁੰਦੇ ਆ ਸਾਡੇ ਪਿੰਡ ਦੇ ਜਿਹੜੇ ਆ ਪੰਚਾਇਤ ਖੜੀ ਆ ਸਾਡੇ ਜਿਹੜੇ ਸੀਨੀਅਰ ਆਪਣੇ ਪਿੰਡ ਦੇ ਆਗੂ ਖੜੇ ਆ ਔਰ ਪ੍ਰਧਾਨ ਜੀ ਖੜੇ ਗੁਰਦੁਆਰਾ ਸਾਹਿਬ ਦੇ ਕਹਿਣਾ ਸਾਡਾ ਇਹੀ ਆ ਕਿ ਦੇਖੋ ਆਪਾਂ ਉਦੋਂ ਦਾ ਕਹਿ ਦਿੰਨੇ ਪਿੰਡਾਂ ਵਿੱਚ ਕਿ ਸਰਕਾਰ ਉਹ ਨਹੀਂ ਕਰਦੀ ਉਹ ਨਹੀਂ ਕਰਦੀ ਪਰ ਗੱਲ ਬੇਨਤੀ ਇਹ ਹੈ ਕਿ ਇੱਕ ਪਿੰਡ 'ਚ ਘੱਟੋ-ਘੱਟ ਮੈਂ ਕਹਿੰਦਾ 100-150 ਘਰ ਤਕਰੀਬਨ-ਤਕਰੀਬਨ ਹੁੰਦਾ ਹੈ ਜੇ ਸਰਕਾਰਾਂ ਜੇ ਹੁਣ ਫੇਲ ਹੋ ਗਈਆਂ ਮੰਨ ਕੇ ਚੱਲੋ ਵੀ ਕਿਸੇ ਐਂਗਲ ਤੇ ਕਟੋ-ਕਟ ਆਪਾਂ ਕਿਸਦਾ ਆਸਾਨ ਲੈਣ ਨਾਲੋਂ ਕਿਸੇ ਸਿਆਸੀ ਆਗੂ ਦਾ ਆਸਾਨ ਲੈਣ ਨਾਲੋਂ ਆਪਾਂ ਆਪਣੇ ਪਿੰਡ ਚ ਦੋ-ਦੋ ਤਿੰਨ-ਤਿੰਨ ਡੀਪਰਾਂ ਦੀ ਗੱਲ ਐ ਆਪਦੇ ਪੈਸੇ ਇਕੱਠੇ ਕਰਕੇ ਆਪਦੇ ਪਿੰਡ ਦੀ ਆਪ ਕਰ ਲੋ ਹੁਣ ਜੇ ਸਰਕਾਰਾਂ ਦੇ ਹੱਥ ਘੜੇ ਹੋ ਗਏ ਇੰਨਾ ਕਿ ਤਾਂ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਕਟੋ-ਕਟ ਆਪਣੇ ਆਪਣੇ ਪਿੰਡ ਵਿੱਚ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੁਣ ਸਿਆਸੀ ਆਗੂਆਂ ਵੀ ਤਾਂ ਤੁਰੇ ਫਿਰਦੇ ਆ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਾਡੇ ਨਗਰ ਦੇ ਸਹਿਯੋਗ ਦੇ ਨਾਲ ਜੋ ਵੀ ਇਹ ਅਸੀਂ ਅੱਜ ਉਪਰਾਲਾ ਕਰਿਆ ਏ ਥੋੜਾ ਬਹੁਤਾ ਜਿੱਦਾਂ ਮਰਜੀ ਵੈਸੇ ਅਸੀਂ ਸੜਕਾਂ ਕੰਪਲੀਟ ਕਰ ਦੇਣੀਆਂ ਰੱਬ ਦੀ ਕਿਰਪਾ ਨਾਲ ਪਰ ਸਭ ਨੂੰ ਇਹ ਅਪਰਾਲਾ ਜਿਹੜਾ ਆਪਣੇ ਆਪ ਕਰਨਾ ਚਾਹੀਦਾ ਕਿਸੇ ਦਾ ਆਸਾਨ ਲੈਣ ਨਾਲ ਫੰਡ ਫੁੰਡ ਆਇਆ ਪੰਚਾਇਤ ਨੂੰ ਜੀ ਦੇਖੋ ਪੰਚਾਇਤ ਦਾ ਹੁਣ ਪੰਚਾਇਤ ਨੂੰ ਪਤਾ ਹੋਊਗਾ ਕਿ ਫੰਡ ਆਇਆ ਜਾਂ ਨਹੀਂ ਆ ਜਿਹੜਾ ਕਾਰਿਆ ਕਰ ਰਹੇ ਹਾਂ ਅਸੀਂ ਇਹ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਬਜ਼ੁਰਗਾਂ ਦੇ ਸਾਥ ਦੇ ਨਾਲ ਪੰਚਾਇਤ ਦੇ ਸਹਿਯੋਗ ਨਾਲ ਸਰਪੰਚ ਜੀ ਖੜੇ ਆ ਪ੍ਰਧਾਨ ਜੀ ਖੜੇ ਆ ਸਾਰੀ ਪੰਚਾਇਤ ਖੜੀ ਆ ਬਾਬਾ ਜੀ ਖੜੇ ਆ ਸਾਰੇ ਅਸੀਂ ਮਿਲ ਕੇ ਜਿਹੜਾ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਪ੍ਰਾਲਾ ਕਰਿਆ ਇਹਦੇ 'ਚ ਸਰਕਾਰ ਦਾ ਕੋਈ ਰੋਲ ਨਹੀਂ ਸਿਰਫ ਪਿੰਡ ਵਾਸੀਆਂ ਦਾ ਸਹਿਯੋਗ ਹੈ ਦੇ ਵਿੱਚ ਰਵੀ ਜੀ ਆ ਤਾਂ ਕੰਮ ਬਹੁਤ ਦੇਰ ਪਹਿਲਾਂ ਸ਼ੁਰੂ ਕਰ ਦੇਣਾ ਚਾਹੀਦਾ ਸੀ ਜਦੋਂ ਮੇਰੀ ਬੇਨਤੀ ਸੁਣੋ ਹੁਣ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ ਜਿਹੜੇ ਹੋਰ ਸਿਆਸੀ ਆਗੂ ਆ ਉਹਨਾਂ ਨੇ ਕਿਹੜੇ 5 ਸਾਲ ਪਹਿਲਾਂ ਸਟਾਰਟ ਕਰਤਾ ਜੀ ਉਹਨਾਂ ਨੇ ਵੀ ਤਾਂ ਹੁਣ ਵੋਟਾਂ ਦੇ ਨੇੜੇ ਆ ਕੇ ਕਰਿਆ ਇਹ ਤਾਂ ਇੱਕ ਪਿੰਡ ਦੀ ਵ ਸਾਰੇ ਨੇ ਗੱਲਬਾਤ ਕਰੀ ਕਿ ਆਪਾਂ ਹੋਰ ਪਿੰਡਾਂ ਦੀਆਂ ਘੱਟੋ ਘੱਟ ਗੁਰਦੁਆਰਾ ਸਾਹਿਬ ਆ ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਨੂੰ ਸੜ ਕੇ ਜਾਂਦੀ ਹੈ ਘੱਟੋ ਘੱਟ ਸਾਡਾ ਫਰਜ਼ ਆ ਵੀ ਗੁਰਦੁਆਰਾ ਸਾਹਿਬ ਵਾਲਾ ਰੋਡ ਤਾਂ ਸਵਾਰ ਲਈਏ ਹੋਰ ਵੀ ਅਸੀਂ ਆਏ ਨਹੀਂ ਕਹਿੰਦੇ ਸਿੰਘਪੁਰਾ ਜਿਹੜਾ ਠੇਕੇ ਕੋੜ ਤੇ ਲੈ ਕੇ ਸਿੰਘਪੁਰਾ ਦਾ ਰੋਡ ਆ ਜਿਹੜਾ ਹੋਰ ਵੀ ਅਸੀਂ ਸਵਾਰੂਗੇ ਅੱਜ ਅਸੀਂ ਤਿੰਨ ਡੀਪਰ ਮੰਗਾਏ ਆ ਉਹ ਜੈਸੀ ਗੱਲ ਨਹੀਂ ਪਰ ਬੇਨਤੀ ਇਹ ਆ ਕਿ ਗੱਲ ਪਹਿਲਾਂ ਜਾਂ ਬਾਅਦ ਦੀ ਨਹੀਂ ਹੁਣ ਤਾਂ ਤੁਹਾਡੇ ਸਾਹਮਣੇ ਬਰਸਾਤਾ ਹੋ ਗਿਆ ਢੀਆਂ ਜੇ ਆਪਾਂ ਬਰਸਾਤਾ ਜਿਗਰ ਆਉਂਦੇ ਤਾਂ ਬਿਲਕੁਲ ਮੇਰਾ ਖਿਆਲ ਆ ਵੀ ਇਹ ਸਹੀ ਨਹੀਂ ਸੀ ਹੁਣ ਹੁਣ ਜਦੋਂ ਆਪਾਂ ਨੂੰ ਲੱਗਿਆ ਕਿ ਗੁਰਦੁਆਰਾ ਸਾਹਿਬ ਆ ਜਾ ਆਪਾਂ ਨੇ ਗੱਲਬਾਤ ਕਰੀ ਆਪਾਂ ਆਪਦੇ ਪਿੰਡ ਵਾਸਤੇ ਛੋਟਾ ਜਿਹਾ ਪ੍ਰਾਲਾ ਸਾਰਿਆਂ ਦੇ ਸਹਿਯੋਗ ਨਾਲ ਕਰਿਆ ਇਹ ਜਿਹੜੇ ਸਾਡੇ ਮਾਨਗਲ ਕਹਿੰਦੇ ਆ ਵੀ 5 ਕਰੋੜ ਦਾ ਕਿਲਾ ਹੋ ਗਿਆ ਜੀ 50-50 ਲੱਖ ਦੀਆਂ ਗੱਡੀਆਂ ਲਈ ਫਿਰਦੇ ਆ ਪਰ ਸੜਕਾਂ ਦੀ ਹਾਲਤ ਬੇहद ਤਰਸਯੋਗ ਹੋਈ ਪਈ ਆ ਲੰਘੂਗੇ ਕਿਦਾਂ ਨੂੰ ਹੁਣ ਮੈਂ ਤੁਹਾਨੂੰ ਉਹੀ ਵੀਰੇ ਗੱਲ ਦੱਸਦਾ ਜੇ ਸਾਡੇ ਪਿੰਡ 5 ਕਰੋੜ ਦਾ ਕਿਲਾ ਹੋ ਗਿਆ ਹੁਣ ਜਿਹੜੇ ਪਿੰਡਾਂ 'ਚ 5 ਕਰੋੜ ਦਾ ਕੀਲਾ ਹੈਗਾ ਵੀ ਨਹੀਂ ਹੁਣ ਇੱਕ ਪਰਿਵਾਰ ਦਾ ਬੰਦਾ ਜੇ 500 ਰੁਪਏ ਆਪਣੇ ਪਿੰਡ ਵਾਸਤੇ ਕੋਈ ਇਕੱਠਾ ਕਰਕੇ ਲਾ ਦੂਗਾ ਬੜੀ ਗੱਲ ਨਹੀਂ ਹੈਗੀ 5 ਕਰੋੜ ਲਈ ਤਾਂ ਦੂਰ ਦੀ ਗੱਲ ਹੈ ਪੰਜਾਬ ਤਾਂ ਗੁਰੂਆਂ ਦਾ ਵਕਸ਼ਿਆ ਹੋਇਆ ਏ ਇੱਥੇ ਵਿੱਚ 5 ਕਰੋੜ 50 ਲੱਖ ਦੀ ਕੋਈ ਗੱਲ ਨਹੀਂ ਤੁਸੀਂ ਹੜਾਂ 'ਚ ਦੇਖ ਲਿਆ ਹੜਾਂ 'ਚ ਇਹ ਚੀਜ਼ ਦੇਖ ਲਈ ਵੀ ਸਰਕਾਰਾਂ ਦਾ ਕੁਝ ਨਹੀਂ ਹੋਇਆ ਜੋ ਕਰਕੇ ਸਮਾਜ ਸੇਵੀ ਪੰਜਾਬ ਦੇ ਵਸਨੀਕ ਕਰਗੇ ਇਹ ਪੰਤਾ ਚਲੋ ਫੇਰ ਮੈਂ ਦੁਬਾਰੇ ਉਹੀ ਇੱਕੋ ਗੱਲ ਤੀਜੀ ਚੌਥੀ ਵਾਰ ਰਿਪੀਟ ਕਰ ਰਿਹਾ ਕਿ ਇਹ ਛੋਟੀ ਜਿਹਾ ਪਰਲਾ ਏ 100 200 ਘਰ ਹੁੰਦਾ ਪਿੰਡ ਵਿੱਚ 5 500 ਰੁਪਏ ਇਕੱਠਾ ਫਿਰ ਵੀ 50 000 ਇਕੱਠਾ ਹੋ ਜਾਂਦਾ ਦੋ ਡੀਪਰ ਨਹੀਂ ਲੱਗਦੇ ਯਾਰ ਕਿੱਡੀ ਗੱਲ ਆ ਕਰਕੇ ਪਾਸੇ ਕਰੋ ਆਵਾਜ਼ ਆਵਾਜ਼ ਜੀ ਸੀ ਸੇਵਾ ਨੂੰ ਕਿਵੇਂ ਦੇਖ ਰਹੇ ਹੋ ਦੇਖੋ ਅੰਕਲ ਬੜੇ ਸਤਕਾਰਯੋਗ ਆ ਮੈਂ ਕਦੇ ਉਹਨਾਂ ਨੂੰ ਮਿਲਿਆ ਨਹੀਂ ਅਜੇ ਤੱਕ ਨਾ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਆ ਨਾ ਮੈਂ ਉਹਨਾਂ ਤੇ ਕੋਈ ਖਿਲਾਫ ਗੱਲ ਕਰਨੀ ਚਾਹੁੰਦਾ ਹਾਂ ਚਲੋ ਜੇ ਉਹ ਸੇਵਾ ਕਰ ਰਹੇ ਆ ਉਹਨਾਂ ਵਾਸਤੇ ਚਲੋ ਕਿਤਨਾ ਕਿਤੇ ਦੇਖੋ ਰਾਜਨੀਤੀ ਹਰੇਕ ਜਗ੍ਹਾ ਏ ਮੈਂ ਕਹਿਣਾ ਹੁੰਨਾ ਵੀ ਰਾਜਨੀਤੀ ਘਰਾਂ 'ਚ ਵੀ ਵੱਢ ਗਈ ਪਰ ਇੱਕ ਗੱਲ ਉਹ ਹੋ ਜਾਂਦੀ ਆ ਵੀ ਰਾਜਨੀਤੀ ਕਿਸੇ ਚੰਗੇ ਥੋੜੇ ਜਿਹਾ ਸਮਾਜਿਆ ਵੀ ਫਾਇਦਾ ਹੋ ਜਾਣਾ ਨਹੀਂ ਤਾਂ ਜ਼ਿਆਦਾਤਰ ਰਾਜਨੀਤੀ ਕੀ ਕਰਦੇ ਆ ਰਾਜਨੀਤੀ ਦੇ ਲੋਕ ਆਪਦੇ ਘਰਵਾਰੀ ਸੋਚਦੇ ਆ ਚਲੋ ਜੇ ਆਪਾਂ ਸਮਾਜ ਨੂੰ ਅੱਗੇ ਲਾ ਕੇ ਰਾਜਨੀਤੀ ਕਰ ਲਈ ਉਹ ਵੀ ਚੰਗੀ ਗੱਲ ਆ ਫਿਰ ਆਪਾਂ ਬਰਾਈ ਨਹੀਂ ਕਰਦੇ ਠੀਕ ਆ ਜੋ ਕੋਈ ਸਹਿਯੋਗ ਕਰ ਰਿਹਾ ਵਧੀਆ ਗੱਲ ਆ ਕਰਨਾ ਚਾਹੀਦਾ ਜਿਹੜੇ ਪਿੰਡਾਂ 'ਚ ਪੈ ਗਈਆਂ ਰੋਡ ਬਣਾ ਰਹੀ ਹੈ ਜੀ ਕੀ ਕਹੂਗੇ ਵੀ ਠੀਕ ਹੋਇਆ ਕੰਮ ਆ ਜਾਂ ਲੋਕਾਂ ਨੂੰ ਆਪਣੇ ਪੱਧਰ ਤੇ ਬਣਾਉਣੀ ਚਾਹੀਦੀ ਸੀ ਦੇਖੋ ਮੈਂ ਤਾਂ ਇਹੀ ਸਲਾਹ ਦਿੰਦਾ ਐ ਕਿ ਮੈਂ ਤੁਹਾਨੂੰ ਦੱਸਿਆ 200 ਘਰਾਂ ਦੇ 100-100 5-500 ਰੁਪਏ ਇਕੱਠਾ ਕਰਕੇ 50-60 ਹਜ਼ਾਰ ਦੀ ਗੱਲ ਨਹੀਂ ਪੰਜ-ਚਾਰ ਗੱਡੀਆਂ ਪੈ ਜੰਦੀਆਂ ਲੱਖ ਰੁਪਏ ਲੱਗ ਜੂਗਾ ਮੈਂ ਤਾਂ ਕਹਿੰਦਾ ਵੀ ਰਾਜਨੀਤਿਕ ਲੋਕਾਂ ਦੀ ਬਜਾਏ ਆਪ ਬਣਾ ਲਓ ਸਭ ਤੋਂ ਵਧੀਆ ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਕਰੋਨਾ ਟਾਈਮ 'ਚ ਲੋਕ ਲੰਗਰ ਲਾਈਗੇ ਬਾਅਦ ਵਿੱਚ ਰਾਜਨੀਤੀਆਂ ਕਰਗੇ ਕਹਿੰਦੇ ਸੀ ਲੰਗਰ ਖੁਲਾਇਆ ਜੀ ਲੋਕ ਐਮਐਲਏ ਦੇ ਟਿਕਟਾਂ ਲੈ ਗਏ ਮੈਂ ਤਾਂ ਇਹ ਗੱਲ ਕਹਿੰਦਾ ਵੀ ਬਾਅਦ ਵਿੱਚ ਕਿਤੇ ਆਏ ਨਾ ਹੋਵੇ ਕੋਈ ਵੀ ਰਣਨੀਤੀ ਗਾਗੂ ਅਗੇ ਸੀ ਪਾਰਟੀ ਦਾ ਕਿਤੇ ਆਏ ਨਾ ਕਹੇ ਵੀ ਮੈਂ ਦੇਖੀ ਤੁਹਾਡੇ ਪਿੰਡ ਦੀ ਰੋਡ ਬੜਾਈ ਮੈਨੂੰ ਵੋਟਾਂ ਪਾ ਦੋ ਇਹਨਾਂ ਚੰਗਾ ਯਾਰ 5-5 4-4 100 ਰੁਪਏ ਇਕੱਠਾ ਕਰਕੇ ਆਪਦੇ ਪਿੰਡ ਬਰਾਬੇ ਲਾ ਲਈਏ ਆਪਾਂ ਜੇ ਸੜਕ ਆਪੇ ਬਣਾਉਣੀ ਆ ਫਿਰ ਸਰਕਾਰ ਦਾ ਕੀ ਕੰਮ ਹੈ ਹੁਣ ਸਰਕਾਰ ਦੇ ਹੱਥ ਖੜੇ ਹੋ ਗਏ ਹੁਣ ਦੱਸੋ ਕੀ ਕਰੀਏ ਔਰ ਇਹ ਜਵਾਗ ਵੀ ਲੰਘਨੇ ਆ ਸਾਨੂੰ ਸਿੱਖ ਧਰਮ ਵਿੱਚ ਸਾਨੂੰ ਸਭ ਤੋਂ ਉੱਪਰ ਸਾਡੇ ਗੁਰਦੁਆਰਾ ਸਾਹਿਬ ਆ ਇਹ ਤੋਂ ਉੱਪਰ ਤਾਂ ਸਾਨੂੰ ਕੁਝ ਹੈ ਹੀ ਨਹੀਂ ਘਟੋ ਘਟ ਲੋਕ ਦਰਸ਼ਨ ਕਰਨ ਜਾਂਦੇ ਆ ਜੇ ਸਰਕਾਰਾਂ ਦੇ ਹੱਥ ਖੜੇ ਹੋ ਗਏ ਅਸੀਂ ਤਾਂ ਨਹੀਂ ਮਰੇ ਹੈਗੇ ਅਸਤਾ ਜਾਗਦੇ ਆ ਅਸੀਂ ਤਾਂ ਆਪ ਦੀ ਘਟੋ ਘਟ ਗੁਰਦੁਆਰਾ ਸਾਹਿਬ ਵਾਲੀ ਸੜਕ ਨੂੰ ਅਸੀਂ ਸਵਾਰ ਲਿਆ ਬਾਕੀ ਵੀ ਸਹਿਯੋਗ ਕਰ ਰਹੇ ਆ ਸਰਪੰਚ ਸਾਹਿਬ ਖੜੇ ਸਾਡੇ ਪ੍ਰਧਾਨ ਜੀ ਖੜੇ ਗੁਰਦੁਆਰਾ ਸਾਹਿਬ ਦੇ ਪੰਚਾਇਤ ਖੜੀ ਸਾਰੇ ਸੀਨੀਅਰ ਆਗੂ ਖੜੇ ਆ ਸਕੂਲ ਵੀ ਤਿੰਨ ਆ ਉਰੇ ਵੱਡੇ ਛੋਟੇ ਪਿੰਡ ਉਹੀ ਗੱਲ ਬਾਈ ਜੀ ਮੈਂ ਤੁਹਾਨੂੰ ਕਰ ਰਿਹਾ ਕਿ ਉਰੇ ਤੋਂ ਸਟਾਰਟ ਕਰਿਆ ਸੀ ਤਿੰਨ ਗੱਡੀਆਂ ਜੇ ਹੋਰ ਵੀ ਘੱਟ ਪਈਆਂ ਸੀ ਕਰਾਂਗੇ ਵਧੀਆ ਅਪਰਾਲਾ ਇਹ ਅਸੀਂ ਕਰਿਆ ਕੋਈ ਐਦਾਂ ਦੀ ਗੱਲ ਨਹੀਂ ਇਹ ਅਸੀਂ ਸਿਰਫ ਆਪਣੇ ਪਿੰਡ ਵਾਸਤੇ ਕਰ ਰਹੇ ਹਾਂ ਅੱਜ ਪਿੰਡ ਵਾਸੀਆਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ ਹੈ ਕੀ ਕਹਿਣਾ ਚਾਹੁੰਦੇ ਹੋ ਇਹ ਦੇਖੋ ਜੀ ਬਹੁਤ ਵਧੀਆ ਉਪਰਾਲਾ ਜੀ ਜਿਵੇਂ ਇਹਨਾਂ ਨੇ ਦੱਸਿਆ ਸਰਪੰਚ ਸਾਹਿਬ ਨੇ ਜਾਂ ਰਵੀ ਬੜੈਚ ਨੇ ਜਾਂ ਨਗਰ ਦੀਆਂ ਸੰਗਤਾਂ ਖੜੀਆਂ ਵੀ ਇਹ ਉਪਰਾਲਾ ਇਸੇ ਤਰ੍ਹਾਂ ਕਰਨਾ ਚਾਹੀਦਾ ਦੇਖੋ ਸਰਕਾਰ ਤੋਂ ਕੁਝ ਨਹੀਂ ਮਿਲਿਆ 5 ਸਾਲ ਦੇ ਵਿੱਚ ਹੁਣ ਆਉਣ ਵਾਲੇ ਟਾਈਮ 'ਚ ਵੀ ਉਮੀਦ ਨਹੀਂ ਹੈਗੀ ਵੀ ਜਿਹੜੀਆਂ ਸੜਕਾਂ ਦੇਖੋ ਸਾਡੇ ਜਿਵੇਂ ਤੁਸੀਂ ਦੱਸਿਆ ਵੀ ਉਹਦੇ 'ਚ ਕੁੱਟੀ ਹੋਈ ਸਾਰੀ ਐ ਜੇ ਕੋਈ ਮੋਟਰਸਾਈਕਲ ਸਕੂਟਰ ਵਾਲਾ ਜਾਂਦਾ ਤਾਂ ਕਾਰ ਦੇ ਨਾਲ ਫੇਟ ਵੱਜ ਕੇ ਉਹਦੇ ਸੜ ਚੋਟ ਲੱਗ ਜਾਂਦੀ ਐ ਜਾਂ ਕੋਈ ਹੋਰ ਆ ਗਿਆ ਤੇ ਸਾਡਾ ਪਿੰਡ ਤਾਂ ਕਿਸੇ ਨੇ ਵੀ ਦੇਖਿਆ ਨਹੀਂ ਹੈਗਾ ਜੀ ਇਹ 5 ਸਾਲ ਦੇ ਵਿੱਚ ਰਣਜੀਤ ਸਿੰਘ ਗਿੱਲ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ ਦੇਖੋ ਪਹਿਲਾਂ ਹੁੰਦੇ ਸੀਗੇ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਅਜੇ ਕੋਈ ਚੱਕਰ ਨਹੀਂ ਮਾਰਿਆ ਜਦੋਂ ਆਉਂਗੇ ਅਸੀਂ ਉਹਨਾਂ ਨੂੰ ਵੀ ਮਿਲੂਗੇ ਉਹਨਾਂ ਨਾਲ ਵੀ ਸਲਾਹ ਕਰੂਗਾ ਵੀ ਪਾਈ ਇਹ ਉਪਰਾਲਾ ਕਰਨਾ ਚਾਹੀਦਾ ਹੋਰ ਪਿੰਡ ਵਾਲੇ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਹੋਰ ਲੀਡਰਾਂ ਤੇ ਨਿਰਭਰ ਹੈ ਹੋਰ ਲੀਡਰ ਹੁਣ ਦੇਖੋ ਜੀ ਜਦ ਕੋਈ ਆ ਹੀ ਨਹੀਂ ਰਿਹਾ ਜੀ ਪਿੰਡ ਦੇ ਵਿੱਚ ਅਸੀਂ ਉਹਨਾਂ ਬਾਰੇ ਕਿਆ ਕਹੂਗੇ ਪਰਾ ਸੁਣਦੇ ਨਹੀਂ ਹੈਗੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਹੈ ਲਾਰੇ ਲਾਏ ਜਾਂਦੇ ਆ ਕੋਈ ਵੀ ਕੰਮ ਪਿੰਡ 'ਚ ਨਹੀਂ ਕਰਿਆ ਜਾਂਦਾ। ਉਹਨਾਂ ਨੇ ਕਿਹਾ ਵੀ ਸਰਬਸੰਮਤੀ ਨਾਲ ਪੰਚਾਇਤ ਬਣਾਓ ਅਸੀਂ ਬਣਾਈ। 5 ਲੱਖ ਦੀ ਕੋਈ ਗਰੰਟ ਨਹੀਂ ਦਿੱਤੀ। 1 ਰੁਪਏ ਤੱਕ ਦੀ ਗਰੰਟ ਨਹੀਂ ਆਈ ਸਾਡੇ ਪਿੰਡ ਨੂੰ। ਖਾਲੇ ਦਾ ਟੀਮ। ਅਨਮੋਲ ਗਗਨ ਮਾਨ ਜੀ ਜਿਹੜੀਆਂ ਐਡੀਆਂ ਐਡੀਆਂ ਗੱਲਾਂ ਮਾਰਦੇ ਤੇ ਐਮਐਸਪੀ ਦੀਆਂ ਜਾਂ ਹੋਰ ਉਹ ਹਜੇ ਤੱਕ ਸਾਡੇ ਪਿੰਡ 'ਚ ਇੱਕ ਵਾਰੀ ਵੀ ਨਹੀਂ ਆਏ। ਅਸੀਂ ਪੱਕਟੜ ਖਾਲੀ ਤੇ ਉਹਨਾਂ ਨੂੰ ਵੋਟਾਂ ਪਾਈਆਂ ਵੀ ਸਾਡਾ ਕੁਝ ਬਣੂਗਾ। ਭਗਵੰਤ ਮਾਨ ਜੀ ਖੁਦ ਕਹਿੰਦੇ ਤੇ ਕੀ 10000 ਪਰ ਮੁਲਾਜ਼ਮ ਲੱਗੇ ਹੋਏ ਕੱਚੇ ਇਹਨਾਂ ਦੇ ਘਰ ਕਿਸ ਤਰ੍ਹਾਂ ਚੱਲਦੇ ਆ ਪਰ ਅੱਜ ਦੇਖ ਲਓ ਉਹਨਾਂ ਨੇ ਕੱਚੇ ਮੁਲਾਜ਼ਮਾਂ ਬਾਰੇ ਕਦੇ ਸੋਚਿਆ ਕੁਝ ਕੁਝ ਨਹੀਂ ਸੋਚਿਆ ਜਦੋਂ ਪਿੰਡ ਤੇ ਫਿਰ ਕੋਈ ਕੰਮਕੁਮ ਹੋਇਆ ਕੋਈ ਪਿੰਡ ਚ ਕੋਈ ਕੰਮ ਨਹੀਂ ਹੋਇਆ ਤੁਹਾਡੇ ਸਾਹਮਣੇ ਆ ਹੀ ਦੇਖ ਲਓ ਸਾਰਾ ਕੁਝ ਟੁੱਟਿਆ ਹੋਇਆ ਇਹ ਰਾ ਸੜਕਾ ਕਿਵੇਂ ਬਣਾ ਰਹੇ ਇਹ ਹੁਣ ਨਗਰ ਦੇ ਸਹਿਯੋਗ ਨਾਲ ਬਣਾ ਰਹੇ ਆ ਸਾਰੇ ਪਿੰਡ ਨੇ ਸਲਾਹ ਕਰੀ ਆ ਵੀ ਆਪਣੇ ਘਿਸੇਦਾਰੀ ਪਾ ਕੇ ਇਹ ਵਧੀਆ ਕੰਮ ਕਰੀਏ ਪਿੰਡ ਦਾ ਘਟੋ ਘਟ ਆਪਣਾ ਵਾਸਤੇ ਦਾ ਸੁੱਖ ਲਈਏ ਸਰਕਾਰ ਕਹਿੰਦੀ 2 ਮਹੀਨੇ ਰੁਕ ਜਾ ਸੜਕਾ ਬਣ ਜਾਣੀ ਦੇ ਕੋਈ ਇਹਨਾਂ ਦੇ ਲੀਡਰ ਤਾਂ ਲੱਭਦੇ ਨਹੀਂ ਹੈਗੇ ਜੀ ਲੀਡਰ ਮਿਲੂਗੇ ਤਾਂ ਹੀ ਇਹਨਾਂ ਦਾ ਕੁਝ ਕਰੂਗੇ ਇਹਨਾਂ ਦੇ ਲੀਡਰ ਆਪ ਖੁਦ ਆਪਣੀ ਪਾਰਟੀ 'ਤੇ ਇਲਜ਼ਾਮ ਲਾ ਰਹੇ ਨੇ ਕਿ ਦਿੱਲੀ ਵਾਲੇ ਸਰਕਾਰ ਚਲਾ ਰਹੇ ਆ ਨਹੀਂ ਤੁਹਾਡੇ ਪਿੰਡ ਤੇ ਵੀ ਕਈ ਨੌਜਵਾਨ ਜੁੜੇ ਹੋਏ ਸੀ ਨਹੀਂ ਕੋਈ ਨਹੀਂ ਜੁੜਿਆ ਹੋਇਆ ਜੀ ਉਸ ਟਾਈਮ ਵੋਟਾਂ ਦੇ ਟਾਈਮ ਕਾਫੀ ਪ੍ਰਚਾਰ ਕੀਤਾ ਉਹਨਾਂ ਨੇ ਚਲੋ ਪ੍ਰਚਾਰ ਕਰਿਆ ਉਹਨਾਂ ਨੇ ਅੱਜ ਹੈਗੇ ਨਾਲ ਅੱਜ ਕਿੱਥੇ ਹੀ ਉਹ ਵੀ ਉਹਨਾਂ ਦੀ ਵੀ ਆਵਾਜ਼ ਉੱਪਰ ਸੁਣ ਨਹੀਂ ਰਿਹਾ ਕੋਈ ਉਹ ਵੀ ਬਸ ਜ਼ੀਰੋ ਹੋਏ ਹੋਏ ਨੇ ਉਹ ਵੀ ਅੱਜ ਪਸਤਾਰੇ ਨੇ ਵੀ ਅਸੀਂ ਕਿੱਥੇ ਆਮ ਆਦਮੀ ਪਾਰਟੀ ਨਾਲ ਜੁੜੇ